ਹਾਂਜੀ। ਸਰ, ਇਸ ਵਕਤ ਕਿਸ ਤਰੀਕੇ ਦੀ ਚੈਕਿੰਗ ਚੱਲ ਰਹੀ ਹੈ?
ਦੇਖੋ, ਇਹ ਸਾਡਾ ਟੀ ਪੁਆਇੰਟ ਟਹਿਣਾ ਨਾਕਾ ਹੈਗਾ ਡਿਸਟ੍ਰਿਕਟ ਫਰੀਦਕੋਟ ਦਾ, ਜਿੱਥੇ ਕਿ ਰੂਟੀਨ ਵਿੱਚ ਵੀ 24 ਆਵਰ ਰਾਊਂਡ ਦਾ ਕਲੌਕ ਇੱਥੇ ਨਾਕਾਬੰਦੀ ਕੀਤੀ ਜਾਂਦੀ ਰਹਿੰਦੀ ਹੈ ਔਰ ਵਹੀਕਲਸ ਦੀ ਚੈਕਿੰਗ ਹੁੰਦੀ ਰਹਿੰਦੀ ਹੈ। ਬਟ ਅੱਜ ਕੁਝ ਖਾਸ ਡਾਇਰੈਕਸ਼ਨਸ ਦੇ ਨਾਲ, ਜੋ ਡਾਇਰੈਕਸ਼ਨ ਸਾਨੂੰ ਮਾਨਯੋਗ ਸਾਡੇ ਸੀਨੀਅਰ ਕਪਤਾਨ ਪੁਲਿਸ ਫਰੀਦਕੋਟ ਡਾਕਟਰ ਪ੍ਰਗਿਆ ਜੈਨ IPS ਜੀ ਨੇ ਦਿੱਤੇ ਨੇ, ਉਹਨਾਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇੱਥੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ, ਜਿੱਥੇ ਕਿ ਆਉਣ ਜਾਣ ਵਾਲੇ ਵਹੀਕਲਸ ਦੀ ਥੋਰੋਲੀ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਜਿਸ ਤਰ੍ਹਾਂ ਅਲਰਟ ਪੰਜਾਬ ਤੇ ਤਾਂ ਪਬਲਿਕ ਕਿਵੇਂ ਸਹਿਯੋਗ ਕਰੇ? ਪਬਲਿਕ ਨੂੰ ਕੋਈ ਘਬਰਾਉਣ ਦੀ ਲੋੜ ਤਾਂ ਨਹੀਂ?
ਨਹੀਂ ਨਹੀਂ, ਬਿਲਕੁਲ ਕਿਸੇ ਤਰ੍ਹਾਂ ਦੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਬਟ ਇਸ ਗੱਲ ਦਾ ਧਿਆਨ ਰੱਖਿਆ ਜਾਵੇ ਕਿ ਜੇਕਰ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਵਸਤੂ ਉੱਪਰ, ਵਹੀਕਲ ਉੱਪਰ ਕੋਈ ਸ਼ੱਕ ਸ਼ੁਬਾ ਪੈਦਾ ਹੁੰਦਾ ਤਾਂ ਉਸ ਦੀ ਤੁਰੰਤ ਸੂਚਨਾ ਆਪਣੇ ਕੰਟਰੋਲ ਰੂਮ ਤੇ ਜਾਂ ਨੇੜੇ ਦੇ ਪੁਲਿਸ ਥਾਣੇ ਜਾਂ ਨਾਕੇ ਤੇ ਕਿਤੇ ਵੀ ਦੇ ਸਕਦੀ ਹੈ।
ਆ ਡਿੱਗੀ ਖੋਲੋ, ਇਹਦੀ ਡਿੱਗੀ। ਤੁਸੀਂ ਕਿੱਥੋਂ ਆਏ ਭਗਤੋ?
ਅਸੀਂ ਸਰ ਜੀ ਪਲਾਕੇ ਤੋਂ ਆਏ।
ਹੈਂ?
ਪਲਾਕੇ ਤੋਂ ਆਏ।
ਆ ਖੋਲੋ, ਬੈਗ ਖੋਲੋ।
ਰੱਖੋ।
ਚਲੋ ਨਿਕਲੋ।
ਫੜ ਕੇ ਰੱਖੀਂ, ਸਿਰ 'ਚ ਵੱਜਦੀ ਹੁਣ।
ਇਹ ਜਾਲੀਆਂ ਵੀ ਕਰਨੀਆਂ ਹੈਗੀਆਂ। ਬਾਹਰ ਸੁੱਟੋ, ਬਾਹਰ ਸੁੱਟੋ, ਬਾਹਰ, ਬਾਹਰ ਸੁੱਟੋ, ਬਾਹਰ। ਬਾਹਰ ਸੁੱਟੋ ਜਾਲੀਆਂ।